ਦੋਸਤੋ, ਤੁਸੀਂ ਜੁੜੇ ਹੋ 7 seas tv Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਦੇਖਦੇ ਹੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਉੱਤਰ ਭਾਰਤ ਦੇ ਵਿੱਚ ਗਰਮੀ ਨੇ ਜਿਹੜੀ ਆਪਣੀ ਰਫਤਾਰ ਵਧਾਈ ਹੈ। ਲੋਕ ਜਿਹੜੇ ਨੇ ਠੰਡਾ ਪੀਣ ਦੇ ਲਈ ਵੱਖ-ਵੱਖ ਜਗ੍ਹਾ ਦੇ ਉੱਪਰ ਪਿਆਸ ਬੁਝਾਉਣ ਲਈ ਪਹੁੰਚਦੇ ਨੇ, ਲੇਕਿਨ ਇੱਕ ਯੂਨੀਕ ਆਈਟਮ ਅੰਮ੍ਰਿਤਸਰ ਦੇ ਸੜਕਾਂ ਦੇ ਉੱਪਰ ਵੇਖਣ ਨੂੰ ਮਿਲੀ ਹੈ, ਜਿਸ ਨੂੰ ਕਿ ਅੰਬ ਵਾਲੀ ਲੱਸੀ ਦਾ ਨਾਮ ਦਿੱਤਾ ਗਿਆ ਤੇ ਇੱਕ ਗਰੈਜੂਏਟ ਨੌਜਵਾਨ ਜਿਹੜਾ ਇਸ ਲੱਸੀ ਨੂੰ ਜਿਹੜਾ ਅੰਮ੍ਰਿਤਸਰ ਦੀ ਸੜਕਾਂ ਤੇ ਵੇਚ ਰਿਹਾ। ਆਖਰ ਕੀ ਯੂਨੀਕ ਆਈਟਮ ਹੈ, ਇਹ ਗੱਲਬਾਤ ਕਰਾਂਗੇ ਉਸ ਨੌਜਵਾਨ ਦੇ ਨਾਲ। ਫਿਲਹਾਲ ਤਸਵੀਰਾਂ ਨੇ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਬਾਹਰ ਦੀਆਂ, ਜਿੱਥੇ ਲੋਕ ਜਿਹੜੇ ਨੇ ਗਰਮੀ ਤੋਂ ਰਾਹਤ ਪਾਉਣ ਵਾਸਤੇ ਇਸ ਅੰਬ ਵਾਲੀ ਲੱਸੀ ਦਾ ਜਿਹੜਾ ਆਨੰਦ ਮਾਣ ਰਹੇ ਨੇ ਤੇ ਗਰਮੀ ਤੋਂ ਰਾਹਤ ਲੈ ਰਹੇ ਨੇ। ਤੇ ਵੱਖ-ਵੱਖ ਤਰ੍ਹਾਂ ਦੀਆਂ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਪਿਆਸ ਬੁਝਾਉਣ ਲਈ ਵਰਤਦੇ ਨੇ, ਲੇਕਿਨ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਬਾਹਰ ਇੱਕ ਨਵੀਂ ਯੂਨੀਕ ਆਈਟਮ ਇਸ ਗ੍ਰੈਜੂਏਟ ਵੱਲੋਂ ਲਗਾਈ ਗਈ ਹੈ, ਅੰਬ ਵਾਲੀ ਲੱਸੀ। ਸੋ ਗੱਲਬਾਤ ਜ਼ਰੂਰ ਕਰਾਂਗੇ ਉਸ ਨੌਜਵਾਨ ਦੇ ਨਾਲ। ਹਾਂਜੀ ਭਾਜੀ, ਆਪਣਾ ਨਾਂ ਦੱਸ ਕੇ ਜੀ ਕੀ?
ਮਨਪ੍ਰੀਤ ਸਿੰਘ ਭਾਈ ਮੇਰਾ ਨਾਮ ਹੈਗਾ ਜੀ।
ਸੋ ਇੱਕ ਲੋਕਾਂ ਦੇ ਵਿੱਚ ਗੱਲ ਬੜੀ ਮਸ਼ਹੂਰ ਹੋ ਗਈ ਆ ਵੀ ਇੱਕ ਗ੍ਰੈਜੂਏਟ ਬੰਦਾ ਇੱਥੇ ਰੋਡ ਦੇ ਉੱਪਰ ਕਾਰਟ ਲਗਾ ਕੇ ਤੇ ਅੰਬ ਵਾਲੀ ਲੱਸੀ ਵੇਚ ਰਿਹਾ।
ਹਾਂਜੀ ਭਾਈ, ਐਕਚੁਅਲੀ ਇਹ ਨਾ ਬੇਸਿਕਲੀ ਲੋਕਾਂ ਨੂੰ ਪਤਾ ਨਹੀਂ ਹੈਗਾ ਸੀ ਕਿ ਮੈਂਗੋ ਫਲੇਵਰ ਲੱਸੀ ਵੀ ਹੁੰਦੀ ਆ। ਮੈਂ ਕਈ ਜਗ੍ਹਾ ਟਰਾਈ ਕੀਤੀ ਆ ਤੇ ਮੈਨੂੰ ਇਹਦਾ ਜਿਹੜਾ ਟੇਸਟ ਹੈਗਾ ਕਾਫੀ ਯੂਨੀਕ ਲੱਗਾ ਤੇ ਮੇਰੇ ਮਨ ਦੇ ਵਿੱਚ ਆਈਡੀਆ ਆਇਆ ਕਿਉਂ ਨਾ ਯਾਰ ਲੋਕਾਂ ਨੂੰ ਪਿਆਇਆ ਜਾਵੇ।
ਤੌਰ ਤੇ ਵੇਖਿਆ ਜਾਂਦਾ ਵੀ ਨੌਜਵਾਨ ਜਦੋਂ ਪੜ੍ਹ ਲਿਖ ਜਾਂਦੇ ਆ ਤੇ ਸੜਕਾਂ ਦੇ ਉੱਪਰ ਕੰਮ ਕਰਨ ਤੋਂ ਗੁਰੇਜ਼ ਕਰਦੇ, ਸ਼ਰਮ ਮਹਿਸੂਸ ਕਰਦੇ, ਲੇਕਿਨ ਤੁਸੀਂ ਇੱਕ ਹਿੰਮਤ ਕਰਕੇ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਬਾਹਰ ਸੜਕ ਤੇ ਇੱਕ ਕਾਰਟ ਲਗਾ ਕੇ ਤੇ ਅੰਬ ਵਾਲੀ ਲੱਸੀ ਵੇਚ ਰਹੇ ਹੋ, ਕਦੀ ਸ਼ਰਮ ਮਹਿਸੂਸ ਨਹੀਂ ਹੁੰਦੀ?
ਭਾਈ, ਜਦੋਂ ਤੁਸੀਂ ਗ੍ਰੈਜੂਏਟ ਕਰੋਗੇ ਨਾ, ਤੁਹਾਨੂੰ ਸ਼ਰਮ ਆਣੀ ਆਣੀ ਆ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੰਦਾ ਖੁਦ ਕਰ ਸਕਦਾ। ਪਰ ਐਕਚੁਅਲੀ ਦੇ ਵਿੱਚ BBA ਕੀਤੀ ਆਪਣੀ ਕੰਪਲੀਟ ਤੇ ਬੇਸਿਕਲੀ ਮੇਰੇ ਮਨ ਦੇ ਵਿੱਚ ਇਹ ਨਹੀਂ ਹੈਗਾ ਸੀ ਕਿ ਯਾਰ ਕੀ ਆ, ਕੀ ਸੋਚਣਗੇ ਲੋਕੀ, ਤੇ ਜਸਟ ਹਾਂ ਕਰ ਲਿਆ ਸਟਾਰਟਅਪ। ਮਨ ਦੇ ਵਿੱਚ ਹੈਗਾ ਸੀ ਸ਼ੁਰੂ ਤੋਂ ਤੇ ਕਰ ਲਿਆ ਮੈਂ ਸਟਾਰਟਅਪ ਆਪਣਾ।
ਅੰਬ ਵਾਲੀ ਲੱਸੀ ਹੀ ਕਿਉਂ? ਕਿਉਂਕਿ ਹੋਰ ਵੀ ਆਈਟਮ ਲਗਾ ਸਕਦੇ ਆ। ਤਕਰੀਬਨ ਆਮ ਤੌਰ ਤੇ ਵੇਖਿਆ ਜਾਂਦਾ ਸੜਕਾਂ ਤੇ ਲੋਕਾਂ ਨੇ ਬਦਾਮਾਂ ਵਾਲੀ ਸ਼ਰਦਾਈ ਲਗਾਈ ਹੁੰਦੀ ਆ ਜਾਂ ਨਿੰਬੂ ਲੈਮਨ ਵੇਚਦੇ ਨੇ, ਨਾਰੀਅਲ ਦਾ ਪਾਣੀ ਵੇਚਦੇ ਨੇ, ਲੇਕਿਨ ਤੁਸੀਂ ਅੰਬ ਵਾਲੀ ਲੱਸੀ ਹੀ ਕਿਉਂ?
ਅੰਮ੍ਰਿਤਸਰ 'ਚ ਕਿਤੇ ਨਹੀਂ ਵਿਕਦੀ ਪਈ ਮੈਂਗੋ ਲੱਸੀ, ਇਕੱਲਾ ਮੈਂ ਹੀ ਵੇਚਦਾ ਪਿਆ ਰੋਡ ਸਾਈਡ ਤੇ। ਤਾਂ ਰੈਸਟੋਰੈਂਟ ਦੇ ਵਿੱਚ ਤੁਹਾਨੂੰ ਮਿਲ ਜੂਗੀ, ਬਟ ਉਹਨਾਂ ਦੀ ਕਾਸਟ ਬਹੁਤ ਜ਼ਿਆਦਾ ਹੈ, 80-80, 90 ਰੁਪਏ ਦੀ ਇੱਕ ਇੱਕ ਗਲਾਸ ਮਿਲਣਾ ਤੁਹਾਨੂੰ। ਮੈਂ 30 ਰੁਪਏ ਦੇ ਵਿੱਚ ਇੱਥੇ ਰੋਡ ਸਾਈਡ ਤੇ ਤੁਹਾਨੂੰ ਦੇਣਾ ਪਿਆ।
ਸੋ ਕਿੰਨੀ ਕੁ ਮਿਹਨਤ ਕਰਨੀ ਪੈਂਦੀ, ਕਿੰਨੇ ਵਜੇ ਆਣ ਕੇ ਇਹ ਕਾਰਟ ਲਗਾਉਂਦੇ ਹੋ ਤੇ ਕਿੰਨੇ ਵਜੇ ਤੱਕ ਜਿਹੜਾ ਤੁਹਾਡਾ ਸਮਾਨ ਜਿਹੜਾ ਵਿਕ ਜਾਂਦਾ?
ਮਿਹਨਤ ਭਾਜੀ, ਤੋਂ ਬਾਅਦ ਪ੍ਰੋਸੈਸ ਚਾਲੂ ਹੋ ਜਾਂਦੀ ਹੈ, ਬਰਫ਼ ਲਾਓ, ਆਹ ਕਰੋ, ਉਹ ਕਰੋ, ਭਾਂਡਿਆਂ ਨੂੰ ਇੱਕ ਵਾਰੀ ਵੈਸੇ ਇੱਥੇ ਵੀ ਧੋਣਾ ਹੈ ਤੇ ਘਰ ਜਾ ਕੇ ਵੀ ਧੋਣਾ ਹੈ, ਜਦੋਂ ਆਉਣਾ ਵਾਪਸ ਦੁਬਾਰਾ ਧੋਣਾ ਹੈ। ਤੇ ਉੱਥੋਂ ਮੈਂ ਆ ਕੇ 12, 12:30 ਇੱਥੇ ਆ ਜਾਣਾ ਮੈਂ ਘਰ ਤਿਆਰੀ ਕਰਕੇ ਆਪਣੇ।
ਸੋ ਆਖਰ ਗੱਲ ਕਰੀਏ ਇਸ ਅੰਬ ਵਾਲੀ ਲੱਸੀ, ਜਿਵੇਂ ਅੰਬ ਦੀ ਲੱਸੀ ਕਹਿ ਦਿੱਤਾ ਤੇ ਜ਼ਰੂਰ ਹੈ ਵੀ ਇਹਦੇ 'ਚ ਦਹੀਂ ਦੀ ਵਰਤੋਂ ਹੁੰਦੀ ਹੋਏਗੀ, ਅੰਬ ਦੀ ਵਰਤੋਂ ਹੁੰਦੀ ਹੋਏਗੀ। ਆਖਰ ਮੈਂ ਕਹਾਂਗਾ ਵੀ ਦਰਸ਼ਕਾਂ ਨੂੰ ਇੱਕ ਵਾਰੀ ਦੱਸਿਆ ਜਾਵੇ ਵੀ ਗਰਮੀ ਤੋਂ ਰਾਹਤ ਪਾਉਣ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਇਸ ਅੰਬ ਵਾਲੀ ਲੱਸੀ 'ਚ ਹੁੰਦੀ?
ਬੇਸਿਕਲੀ ਜਿਹੜਾ ਦਹੀਂ ਹੁੰਦਾ ਉਹ ਠੰਡਾ ਹੀ ਹੁੰਦਾ ਆ, ਬਟ ਦਹੀਂ ਨੂੰ ਬਣਾਉਂਦੇ ਅੱਜ ਕੱਲ੍ਹ ਲੋਕ ਜਿਹੜੇ ਬਣਾਉਂਦੇ ਆ ਲੱਸੀ। ਹਾਂਜੀ।
ਜਿਹੜੀ ਦਹੀਂ ਦੀ ਲੱਸੀ ਬਣਾਉਂਦੇ ਆ, ਬੇਸਿਕਲੀ ਉਹ ਲੋਕੀ ਮਸ਼ੀਨਾਂ 'ਚ ਬਣਾਉਂਦੇ ਨੇ ਤੇ ਪੁਰਾਣੇ ਯੁੱਗ ਦੇ ਵਿੱਚ ਚਾਟੀ 'ਚ ਬਣਾਈ ਜਾਂਦੀ ਸੀ। ਚਾਟੀ 'ਚ ਬਣਾਉਣ ਦਾ ਪਰਪਸ ਇਹੀ ਹੁੰਦਾ ਸੀ ਕਿ ਜਿਹੜੀ ਲੱਸੀ ਆ ਉਹਦੀ ਤਸੀਰ ਠੰਡੀ ਹੋ ਜਾਏ। ਜੋ ਤੁਸੀਂ ਚਾਟੀ 'ਚ ਜਿੰਨੀ ਵਾਰ ਰਿੜਕੋਗੇ ਇਹਨੂੰ, ਓਨੀ ਇਹਦੀ ਤਸੀਰ ਠੰਡੀ ਹੋਈ ਜਾਊਗੀ ਇਹਦੀ।
ਸੋ ਆਮ ਤੌਰ ਦੇ ਵਿੱਚ ਮਸ਼ੀਨੀ ਯੁੱਗ ਦੇ ਵਿੱਚ ਤੁਸੀਂ ਹੱਥ ਦੇ ਨਾਲ ਪੁਰਾਤਨ ਸਮੇਂ ਦੇ ਵਿੱਚ ਜਿਵੇਂ ਲੱਸੀ ਘਰਾਂ ਦੇ ਵਿੱਚ ਰਿੜਕੀ ਜਾਂਦੀ ਸੀ, ਉਸ ਟੈਕਨੀਕ ਦੇ ਨਾਲ ਇਹ ਜਿਹੜੀ ਇਹ ਲੱਸੀ ਨੂੰ ਤਿਆਰ ਕਰਦੇ ਹੋ। ਜੇ ਕੋਈ ਆਮ ਤੌਰ ਤੇ ਹੁਣ ਇਲੈਕਟ੍ਰਿਕ ਮਸ਼ੀਨਾਂ ਆ ਗਈਆਂ, ਉਹਦੀ ਵਰਤੋਂ ਕਿਉਂ ਨਹੀਂ ਕਰਦੇ?
ਭਾਈ, ਉਹਦੀ ਵਰਤੋਂ ਬੇਸਿਕਲੀ ਇੱਥੇ ਮੇਰੇ ਕੋਲ ਇਲੈਕਟ੍ਰਿਸਿਟੀ ਤੇ ਉਹਦੀ ਵਿੱਚ ਇਲੈਕਟ੍ਰਿਸਿਟੀ ਵੀ ਤੁਹਾਡੀ ਯੂਜ਼ ਹੁੰਦੀ ਆ, ਇਹਦੇ ਵਿੱਚ ਤੁਹਾਡੀ ਇਲੈਕਟ੍ਰਿਸਿਟੀ ਕੋਈ ਯੂਜ਼ ਨਹੀਂ ਹੁੰਦੀ। ਪਲੱਸ ਇਹਦਾ ਸਵਾਦ ਜਿਹੜਾ ਹੈਗਾ ਉਹ ਡਿਫਰੈਂਟ ਹੁੰਦਾ। ਜੇ ਤੁਸੀਂ ਉਹ ਆਪਣਾ ਮਸ਼ੀਨ ਵਾਲੀ ਲੱਸੀ ਪੀਓਗੇ, ਉਹਦਾ ਡਿਫਰੈਂਟ ਸਵਾਦ ਹੋਊਗਾ, ਜੇ ਆ ਚਾਟੀ ਵਾਲੀ ਪੀਓਗੇ, ਉਹਦਾ ਡਿਫਰੈਂਸ। ਮਿੱਟੀ ਦੇ ਭਾਂਡੇ ਦੇ ਵਿੱਚ ਬਣਦੀ ਹੈ ਤੇ ਉਹਦੇ ਜਿਹੜੇ ਤੱਤਵ ਹੁੰਦੇ ਉਹ ਐਡ ਔਨ ਹੁੰਦੇ ਆ ਲੱਸੀ ਦੇ ਵਿੱਚ।
ਸੋ ਤਸੀਰ ਕਿੰਨੀ ਕੁ ਠੰਡੀ ਰਹਿੰਦੀ ਹੈ ਇਸ ਅੰਬ ਵਾਲੀ ਲੱਸੀ ਦੀ ਤੇ ਲੋਕਾਂ ਨੂੰ, ਪੀਣ ਵਾਲਿਆਂ ਨੂੰ ਕਿੰਨਾ ਕੁ ਫਾਇਦਾ, ਕਿੰਨੀ ਕੁ ਗਰਮੀ ਤੋਂ ਰਾਹਤ ਮਿਲਦੀ?
ਬੇਸਿਕਲੀ ਜੇ ਤੁਸੀਂ ਚਾਟੀ ਦੀ ਲੱਸੀ ਪੀਓਗੇ, ਜਿਹੜੀ ਚਾਟੀ ਦੇ ਵਿੱਚ ਬਣਦੀ ਆ, ਉਹ ਤੁਹਾਨੂੰ ਠੰਡਕ ਦਊਗੀ। ਜੇ ਤੁਸੀਂ ਉਹਨੂੰ ਮਸ਼ੀਨ ਦੇ ਵਿੱਚ ਬਣਾ ਕੇ ਪੀਓਗੇ, ਉਹ ਤੁਹਾਨੂੰ ਠੰਡਕ ਨਹੀਂ ਦਊਗੀ। ਜਿੰਨੀ ਵਾਰੀ ਇਹਨੂੰ ਰਿੜਕੋਗੇ, ਜਿੰਨਾ ਟਾਈਮ ਰਿੜਕੋਗੇ, ਉਹਦੀ ਤਸੀਰ ਓਨੀ ਠੰਡੀ ਹੁੰਦੀ ਜਾਣੀ ਆ।
ਸੋ ਹੁਣ ਤੱਕ ਕਿੰਨਾ ਕੁ ਪਿਆਰ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਤੋਂ ਮਿਲ ਰਿਹਾ?
ਬੇਸਿਕਲੀ ਮੇਰੀ ਦੋ ਤਿੰਨ ਵੀਡੀਓਜ਼ ਹੋਰ ਵੀ ਬਣ ਚੁੱਕੀਆਂ, ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਮੈਨੂੰ।
ਇੱਕ ਵੀਡੀਓ ਦੇ ਵਿੱਚ ਤੁਹਾਡੇ ਵੱਲੋਂ ਗੱਲ ਕਹੀ ਗਈ ਸੀ ਵੀ ਮੈਂ ਕਾਰਟ ਲਗਾ ਲਈ ਆ, ਮਿਹਨਤ ਕਰਦਾ, ਵਧੀਆ ਅੰਬ ਵਾਲੀ ਲੱਸੀ ਬਣਾ ਕੇ ਵੇਚਦਾ, ਲੇਕਿਨ ਗ੍ਰਾਹਕ ਨਹੀਂ ਆਉਂਦਾ। ਆਖਰ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਵੀ ਕਿੰਨਾ ਕੁ ਫਰਕ ਆ, ਜਿਹੜੇ ਅਸੀਂ ਕੈਮੀਕਲ ਵਾਲੇ ਡਰਿੰਕ ਪੀਂਦੇ ਆ, ਸਿਹਤ ਲਈ ਕਿੰਨੇ ਕੁ ਹਾਨੀਕਾਰਕ ਨੇ ਤੇ ਜਿਹੜੀ ਅੰਬ ਵਾਲੀ ਲੱਸੀ ਕਿੰਨਾ ਕੁ ਫਾਇਦੇਮੰਦ ਹੈ?
ਦੇਖੋ, ਸਾਰਿਆਂ ਦੀ ਮੈਂਟੈਲਿਟੀ ਆਪਣੀ ਆਪਣੀ ਵੱਖਰੀ ਹੁੰਦੀ ਆ। ਕੁਝ ਲੋਕ ਕੋਲਡ ਡਰਿੰਕ ਨੂੰ ਪ੍ਰੈਫਰ ਕਰਦੇ, ਕੋਈ ਕੁਛ, ਕੋਈ ਕੁਛ। ਬੇਸਿਕਲੀ ਮੈਂ ਹੈਲਥੀ ਚੀਜ਼ ਵੇਚਦਾ ਪਿਆ। ਮੈਂ ਇਹ ਨਹੀਂ ਕਹਿੰਦਾ ਕਿ ਲੋਕੀ ਦੂਸਰੇ ਬੰਦੇ ਕੋਲ ਨਾ ਜਾਣ, ਦੂਸਰੇ ਵੀ ਮਿਹਨਤ ਕਰਦੇ ਪਏ, ਉਹਨਾਂ ਕੋਲ ਵੀ ਜਾਓ ਤੁਸੀਂ, ਬਟ ਇੱਕ ਵਾਰੀ ਮੇਰੀ ਲੱਸੀ ਟਰਾਈ ਜ਼ਰੂਰ ਕਰੋ ਕਿ ਇਹਦਾ ਜਿਹੜਾ ਤੁਹਾਨੂੰ ਟੇਸਟ ਹੈਗਾ ਉਹ ਕੁਛ ਯੂਨੀਕ ਮਿਲੂਗਾ, ਬਿਲਕੁਲ ਟਵਿਸਟ ਦੇ ਨਾਲ ਹੈਗਾ। ਵਿੱਚ ਲੱਸੀ ਦਾ ਵੀ ਫਲੇਵਰ ਆਊਗਾ, ਨਾਲ ਮੈਂਗੋ ਦਾ ਵੀ ਫਲੇਵਰ ਆਊਗਾ।
ਸੋ ਆਮ ਤੌਰ ਤੇ ਵੇਖਿਆ ਜਾਂਦਾ ਇਹੀ ਲੱਸੀ ਜਿਹੜੀ ਆ ਕਿਸੇ ਰੈਸਟੋਰੈਂਟ 'ਚ ਚਲੇ ਜਾਓ ਜਾਂ ਕਿਸੇ ਦੁਕਾਨ ਤੇ ਚਲੇ ਜਾਓ ਤਾਂ 80 ਤੋਂ 100 ਰੁਪਏ ਦੇ ਵਿੱਚ ਮਿਲਦੀ ਹੈ। ਤੁਸੀਂ ਕਿੰਨੇ ਦੀ ਸੇਲ ਕਰ ਰਹੇ ਹੋ ਇੱਥੇ?
80 ਤੋਂ 100 ਰੁਪਏ ਦੀ ਮਿਲਦੀ ਆ। ਬੇਸਿਕਲੀ ਉਹ ਵੀ ਗਲਤ ਨਹੀਂ ਹੈਗੀ ਆਪਣੀ ਜਗ੍ਹਾ, ਕਿਉਂਕਿ ਉਹਨਾਂ ਨੇ ਆਪਣੀ ਕਾਸਟ ਕਟਿੰਗ ਜਿਹੜੀ ਹੈਗੀ ਸਾਰੀ ਕੱਢਣੀ ਹੁੰਦੀ ਹੈ, ਏਸੀ ਲੱਗੇ ਹੁੰਦੇ ਆ। ਬੇਸਿਕਲੀ ਮੈਂ ਰੋਡ ਸਾਈਡ ਤੇ ਆ ਕੇ ਤੇ ਆਪਣਾ ਜਿਹੜਾ ਛੋਟਾ ਸੈਟਅਪ ਲਾ ਕੇ ਤੇ ਮੈਂ ਸਟਾਰਟ ਕਰਤਾ ਤੇ ਮਾਰਜਨ ਹੈਗਾ, ਇਹੋ ਜਿਹੀ ਗੱਲ ਨਹੀਂ ਕਿ ਮਾਰਜਨ ਨਹੀਂ ਹੈਗਾ, 30 ਰੁਪਏ ਦੇ ਵਿੱਚ ਵੀ ਮਾਰਜਨ ਨਿਕਲ ਜਾਂਦਾ। ਤੇ ਉਹ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਬੇਸਿਕਲੀ ਰੇਟ ਇਸ ਲਈ ਜ਼ਿਆਦਾ ਰੱਖਣਾ ਪੈਂਦਾ ਕਿਉਂਕਿ ਉਹਨਾਂ ਵਾਸਤੇ ਇਹ ਚੀਜ਼ ਪ੍ਰੀਮੀਅਮ ਹੈਗੀ ਆ, ਆਹ ਲੋਕਾਂ ਨੇ ਪੀਤੀ ਨਹੀਂ ਹੈ ਕਦੀ।
ਸੋ ਘਰਦਿਆਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ? ਕਦੀ ਘਰ ਦੇ ਇਹ ਨਹੀਂ ਕਹਿੰਦੇ ਵੀ ਤੂੰ ਕਿਹੜੇ ਕੰਮ ਦੇ ਵਿੱਚ ਪੈ ਗਿਆ? ਫਾਦਰ ਸਾਹਿਬ ਜਿਵੇਂ ਤੁਸੀਂ ਦੱਸਿਆ ਵੀ BSF 'ਚ ਨੇ ਤੇ ਘਰ ਦੇ ਵਿੱਚ ਤੁਸੀਂ ਗ੍ਰੈਜੂਏਟ ਵੀ ਹੋ ਤੇ ਘਰਦਿਆਂ ਨੇ ਇਹ ਨਹੀਂ ਕਿਹਾ ਵੀ ਤੂੰ ਕਾਕਾ ਪੜ੍ਹਿਆ ਲਿਖਿਆ, ਕੋਈ ਚੰਗੀ ਨੌਕਰੀ ਕਰ, ਸੜਕਾਂ ਦੇ ਉੱਪਰ ਲੱਸੀ ਵੇਚ ਰਿਹਾ?
ਨੋ ਡਾਊਟ ਮੈਂ ਜੌਬ ਕਰਦਾ ਸੀ, ਆਟੋਮੋਬਾਈਲ ਲਾਈਨ ਦੇ ਵਿੱਚ ਜੌਬ ਕਰਦਾ ਸੀ, ਵਧੀਆ ਤਨਖਾਹ ਸੀ ਮੇਰੀ 22,000 ਰੁਪਇਆ। ਅੰਮ੍ਰਿਤਸਰ ਦੇ ਵਿੱਚ ਗੁੱਡ ਆ ਤਨਖਾਹ, ਜੇ ਤੁਸੀਂ ਦੇਖੋਗੇ ਤੇ 22,000 ਰੁਪਇਆ ਕੋਈ ਮਾੜੀ ਤਨਖਾਹ ਨਹੀਂ ਹੈਗੀ। ਬਟ ਹਾਂ ਕਿ ਹੈਗਾ ਸੀ ਮਨ ਦੇ ਵਿੱਚ, ਜਦੋਂ ਮੈਂ ਕਾਲਜ ਕਰਦਾ ਪਿਆ ਸੀ, ਆਪਣੀ ਗ੍ਰੈਜੂਏਸ਼ਨ ਕਰਦਾ ਪਿਆ ਸੀ, ਉਦੋਂ ਹੀ ਮਨ ਦੇ ਵਿੱਚ ਹੈਗਾ ਸੀ ਕਿ ਛੋਟਾ ਸਟਾਰਟਅਪ ਕਰਨਾ ਕੋਈ, ਤੇ ਮੈਂ ਜ਼ਿਆਦਾ ਵੱਡਾ ਰਿਸਕ ਨਹੀਂ ਲੈਣਾ ਚਾਹੁੰਦਾ ਸੀ, ਤਾਂ ਮੈਂ ਇਹ ਛੋਟੀ ਜਿਹੀ ਕਾਰਟ ਲਾਈ ਆ, ਥੋੜ੍ਹੇ ਆਪਣੇ ਪੈਸੇ ਇਨਵੈਸਟ ਕਰਕੇ ਤੇ ਮੈਂ ਇਹਨੂੰ ਸਟਾਰਟ ਕਰ ਲਿਆ। ਤੇ ਘਰਦਿਆਂ ਦੀ ਗੱਲ ਕਰੀਏ ਤੇ ਘਰਦਿਆਂ ਦੀ ਬਹੁਤ ਸਪੋਰਟ ਹੈਗੀ ਮੈਨੂੰ। ਉਹਨਾਂ ਨੇ ਮੈਨੂੰ ਕੋਈ ਨਹੀਂ ਕਿਹਾ, ਉਹ ਕਹਿੰਦੇ ਤੇਰੀ ਇੱਛਾ ਆ, ਜੇ ਤੂੰ ਜਿੱਦਾਂ ਪੈਸੇ ਅਰਨ ਕਰਨੇ ਤੁਸੀਂ ਕਮਾਓ ਆਪਣਾ।
ਸੋ ਕਹਾਣੀ ਅੰਮ੍ਰਿਤਸਰ ਦੇ ਮਨਪ੍ਰੀਤ ਸਿੰਘ ਦੀ ਹੈ, ਵੀਰ ਗੁਰਸਿੱਖ, ਜਿਹੜਾ ਕਿ ਸੜਕ ਦੇ ਉੱਪਰ ਮਿਹਨਤ ਕਰ ਰਿਹਾ, ਚਾਹੇ ਗਰੈਜੂਏਟ ਆ, ਲੇਕਿਨ ਕਿਤੇ ਨਾ ਕਿਤੇ ਸ਼ਰਮ ਨਹੀਂ ਮਹਿਸੂਸ ਕਰ ਰਿਹਾ, ਮਿਹਨਤ ਕਰ ਰਿਹਾ ਤੇ ਇੱਕ ਮਿਸਾਲ ਵੀ ਆ ਉਹਨਾਂ ਨੌਜਵਾਨਾਂ ਲਈ ਜਿਹੜੇ ਪੜ੍ਹ ਲਿਖ ਕੇ ਤੇ ਇਹੋ ਜਿਹੇ ਕੰਮ ਕਰਨ 'ਚ ਗੁਰੇਜ਼ ਕਰਦੇ ਨੇ। ਸੋ ਇੱਕ ਵੱਖਰੀ ਟੈਕਨੀਕ, ਇੱਕ ਵੱਖਰਾ ਫਲੇਵਰ, ਇੱਕ ਵੱਖਰਾ ਜਿਹੜੀ ਚੀਜ਼ ਹੈ, ਇਹਦੇ ਵੱਲੋਂ ਪੇਸ਼ ਕੀਤੀ ਗਈ ਹੈ। ਲੋਕ ਜਿਹੜੇ ਨੇ ਸਰਦ ਗਰਮੀਆਂ ਦੇ ਮੌਸਮ ਦੇ ਵਿੱਚ ਪਿਆਸ ਬੁਝਾਉਣ ਲਈ ਕਈ ਤਰ੍ਹਾਂ ਦੇ ਕੈਮੀਕਲ ਦੀ ਵਰਤੋਂ ਕਰਦੇ ਨੇ, ਲੇਕਿਨ ਇਸ ਨੌਜਵਾਨ ਵੱਲੋਂ ਕੁਦਰਤੀ ਸੋਮਿਆਂ ਦੇ ਨਾਲ ਇੱਕ ਅੰਬ ਵਾਲੀ ਲੱਸੀ ਜਿਹੜੀ ਬਣਾ ਕੇ ਤਿਆਰ ਕੀਤੀ ਗਈ ਹੈ, ਜਿਹਦੇ ਕਈ ਫਾਇਦੇ ਵੀ ਨੇ। ਲੋਕ ਜਿਹੜੇ ਨੇ ਗਰਮੀ 'ਚ ਆਪਣੇ ਪਿਆਸ ਬੁਝਾਉਣ ਵਾਸਤੇ ਕੈਮੀਕਲਾਂ ਦੇ ਨਾਲ ਆਪਣੀ ਪਿਆਸ ਤੇ ਬੁਝਾ ਲੈਂਦੇ ਨੇ, ਲੇਕਿਨ ਸਿਹਤ ਨਾਲ ਖਿਲਵਾੜ ਹੁੰਦਾ। ਲੇਕਿਨ ਇਸ ਲੱਸੀ ਦੀ ਮੈਂ ਗੱਲ ਕਵਾਂਗਾ, ਮੈਂ ਕਹਿਣਾ ਤਸਵੀਰਾਂ ਇੱਕ ਵਾਰੀ ਦਿਖਾਈਆਂ ਜਾਣ ਵੀ ਸ਼ੁੱਧ ਲੱਸੀ ਜਿਹੜੀ ਕਿ ਦਹੀਂ ਦੇ ਨਾਲ ਤੇ ਅੰਬ ਦੇ ਫਲੇਵਰ ਦੇ ਨਾਲ ਤਿਆਰ ਕੀਤੀ ਗਈ ਹੈ। ਤਾਜ਼ਾ ਅੰਬ ਦਾ ਸ਼ੇਕ ਬਣਾ ਕੇ ਇਹਦੇ ਵਿੱਚ ਪਾਇਆ ਗਿਆ ਹੈ ਤੇ ਕੁਦਰਤੀ ਸੋਮੇ ਜਿਹੜੇ ਹੁੰਦੇ ਨੇ ਕਿਤੇ ਨਾ ਕਿਤੇ ਸਰੀਰ ਨੂੰ ਫਾਇਦਾ ਦਿੰਦੇ ਨੇ। ਤੇ ਸਭ ਤੋਂ ਵੱਡੀ ਗੱਲ ਆ ਵੀ ਇਸ ਵੀਰ ਵੱਲੋਂ ਜਿਹੜੀ ਲੱਸੀ ਤਿਆਰ ਕੀਤੀ ਜਾਂਦੀ ਆ ਤੇ ਇਸ ਮਿੱਟੀ ਦੀ ਚਾਟੀ ਵਿੱਚ ਤਿਆਰ ਕੀਤੀ ਜਾਂਦੀ ਹੈ, ਜਿਸ ਨਾਲ ਗਰਮੀ ਤੋਂ ਰਾਹਤ ਮਿਲਦੀ ਹੈ ਮਿੱਟੀ ਦੇ ਭਾਂਡੇ ਵਿੱਚ ਪਾਣੀ ਪੀਣ। ਸੋ ਜਿੱਥੇ ਇਸ ਚੀਜ਼ ਨੂੰ ਲੋਕਾਂ ਜਾ ਰਿਹਾ, ਸਾਫ਼ ਸਫਾਈ ਦਾ ਧਿਆਨ ਰੱਖਿਆ, ਅੰਮ੍ਰਿਤਸਰ ਦੀ ਸੜਕਾਂ ਦੇ ਉੱਪਰ ਇਹ ਨੌਜਵਾਨ ਇਸ ਕਾਰਟ ਨੂੰ ਲਗਾ ਰਿਹਾ ਤੇ ਕਿਤੇ ਨਾ ਕਿਤੇ ਲੋੜ ਹੈ ਆਪਣੇ ਆਪਣੇ ਕੁਦਰਤੀ ਸੋਮਿਆਂ ਨਾਲ ਆਪਣੀ ਜਿਹੜੀ ਵਿਰਾਸਤ ਆ, ਦੁੱਧ, ਦਹੀਂ, ਮੱਖਣ ਖਾ ਕੇ ਲੋਕ ਜਿਹੜੇ ਸੀ ਜਵਾਨ ਰਹਿੰਦੇ ਸਨ, ਕਈ ਕਈ ਸਾਲ ਜਿਹੜੇ ਜਿਉਂਦੇ ਸਨ, ਲੇਕਿਨ ਅੱਜ ਕੱਲ੍ਹ ਕੈਮੀਕਲ ਦੇ ਨਾਲ ਸਰੀਰ ਨਾਲ, ਸਿਹਤ ਨਾਲ ਖਿਲਵਾੜ ਕਰਦੇ ਨਜ਼ਰ ਆਉਂਦੇ ਨੇ। ਸੋ ਜੇ ਤੱਕ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤੇ ਇਸ ਵੀਰ ਦੀ ਜਿਹੜੀ ਅੰਬ ਵਾਲੀ ਲੱਸੀ ਦੀ ਵਰਤੋਂ ਜ਼ਰੂਰ ਕਰੋ, ਸੇਵਨ ਜ਼ਰੂਰ ਕਰੋ ਤੇ ਗਰਮੀ ਤੋਂ ਰਾਹਤ ਜ਼ਰੂਰ ਪਾਓ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Australia.